ਦੋਸਤੋ, ਕੀ ਹਾਲ ਨੇ? ਅੱਜ ਆਪਾਂ ਇੱਕ ਇਹੋ ਜਿਹੀ ਜਾਣਕਾਰੀ ਲੈ ਕੇ ਆਏ ਹਾਂ ਜਿਹੜੀ ਨੈੱਟ ਤੇ ਕਾਫੀ ਵਾਇਰਲ ਹੋਈ ਸੀ, ਪਰ ਉਹਦਾ ਕੋਈ ਅਸਰ ਨਹੀਂ ਹੋਇਆ। ਜਾਣਕਾਰੀ ਬਾਰੇ ਵੀ ਦੱਸ ਦਈਏ ਤੁਹਾਨੂੰ। ਗੱਡੀ 'ਚੋਂ ਚੂਹੇ ਭਜਾਉਣ ਦਾ ਤਰੀਕਾ। ਕਹਿੰਦੇ ਜੀ ਗੱਡੀ 'ਚ ਚੂਹੇ ਨਹੀਂ ਆਉਂਦੇ। ਪਿਆਜ਼ ਦੇ ਵਿੱਚ ਲੌਂਗ ਲਾਉਣ ਨਾਲ ਕਹਿੰਦੇ ਚੂਹੇ ਨਹੀਂ ਆਉਂਦੇ, ਪਰ ਇਹ ਗਲਤ ਆ। ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਇਹ ਹਟਦੇ ਹੀ ਨਹੀਂ ਹੈਗੇ। ਹਟਣ ਵਾਸਤੇ ਤੁਹਾਨੇ ਪ੍ਰੋਪਰ ਜਾਲੀ ਲਗਾਉਣੀ ਆ। ਗੱਡੀ ਦੇ ਵਿੱਚ ਜਾਲੀ ਲਗਾਈ ਜਾਂਦੀ ਆ, ਜਿੱਥੇ ਸੁਰਾਖ ਦਿੱਤੇ ਹੋਏ ਹੁੰਦੇ ਨੇ ਅੰਦਰ ਬਾਹਰਲੀ ਹਵਾ ਵਾਸਤੇ ਸੁਰਾਖ ਹੁੰਦੇ ਨੇ ਗੱਡੀ ਦੇ ਵਿੱਚ, ਉੱਥੇ ਜਾਲੀ ਲੱਗਦੀ ਆ। ਹੋਰ ਇਹਨਾਂ ਦਾ ਕੋਈ ਤਰੀਕਾ ਨਹੀਂ ਹੈਗਾ ਕਿ ਆਪਾਂ ਇਹਨਾਂ ਨੂੰ ਹਟਾ ਦਈਏ। ਪਿਆਜ਼ਾਂ ਦੇ ਵਿੱਚ ਲੌਂਗ ਲਾ ਕੇ ਕਦੇ ਵੀ ਨਹੀਂ ਹਟਦੇ। ਜਿੰਨੀਆਂ ਵੀ ਇਹ ਵੀਡੀਓ ਬਣਾਉਂਦੇ ਨੇ, ਉਹ ਸਾਰੀਆਂ ਫੇਕ ਹੁੰਦੀਆਂ ਨੇ। ਤੁਹਾਨੂੰ ਦਿਖਾਉਂਦੇ ਆ, ਬੰਦੇ ਨੇ ਲਾਇਆ ਵੀ ਸੀ, ਪਰ ਪਿਆਜ਼ ਹਰੇ ਹੋ ਗਏ। ਦਿਖਾਉਂਦੇ ਜੀ ਤੁਹਾਨੂੰ, ਇੱਕ ਮਿੰਟ। ਲਓ ਜੀ, ਆਈ ਤੀ ਅਲਟੋ, ਆਹ ਪਏ ਨੇ ਪਿਆਜ਼। ਪਿਆਜ਼ ਹਰੇ ਹੋ ਗਏ, ਚੂਹਿਆਂ ਦੀਆਂ ਮੀਂਗਣਾਂ, ਬਾਥਰੂਮ ਵਿੱਚ ਪਿਆ, ਪਿਆਜ਼ ਸੁੱਕਣ ਵੀ ਲੱਗ ਗਿਆ, ਪਰ ਇਹਦਾ ਕੋਈ ਅਸਰ ਨਹੀਂ ਹੈਗਾ। ਇਹ ਵਾਧੂ ਮੂਰਖ ਬਣਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ। ਪਿਆਜ਼ ਦੇ ਵਿੱਚ ਲੌਂਗ ਗੱਡ ਕੇ ਜੀ ਚੂਹੇ ਹਟ ਜਾਣਗੇ? ਇਹਦੀ ਪ੍ਰੋਪਰ ਜਾਲੀ ਲੱਗਦੀ ਆ, ਉਹ ਲਵਾਉਣੀ ਪੈਂਦੀ ਆ, ਨਾ ਕਿ ਆਹ ਦੇਖੋ ਕੀ ਕੁਛ ਹੋਇਆ ਪਿਆ, ਸੁੱਕ ਵੀ ਗਿਆ ਪਿਆਜ਼, ਲੌਂਗ ਵੀ ਸੁੱਕ ਗਏ, ਪਰ ਚੂਹੇ ਨਹੀਂ ਆਉਣੋਂ ਹਟੇ। ਇਹ ਵਾਧੂ ਡਰਾਮੇਬਾਜ਼ੀਆਂ ਹੁੰਦੀਆਂ ਨੇ, ਇਹ ਲੋਕਾਂ ਦੇ ਮਗਰ ਨਾ ਲੱਗਿਆ ਕਰੋ। ਇਹ ਕਈ ਵਾਰ ਤੁਹਾਨੂੰ ਜ਼ਹਿਰ ਨਾ ਖਵਾ ਦੇਣ ਵਿਊ ਲੈਣ ਦੇ ਮਾਰੇ। ਵੀਡੀਓ ਲਈ ਧੰਨਵਾਦ।